ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਮਿਹਰ ਕਰਨ, ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਰਹੋ। ਅੱਜ ਤੁਹਾਡੇ ਲਈ ਬਣਾਇਆ ਜੀ ਆਪਾਂ ਬਹੁਤ ਹੀ ਜੂਸੀ ਜਿਹਾ ਔਲੇ ਦਾ ਮੁਰੱਬਾ, ਜਿਹੜਾ ਕਿ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ। ਔਲਾ ਕਿਸੇ ਨਾ ਕਿਸੇ ਰੂਪ ਵਿੱਚ ਅੰਦਰ ਚਲਾ ਜਾਵੇ, ਇਸ ਤੋਂ ਵਧੀਆ ਕੁਝ ਹੋ ਹੀ ਨਹੀਂ ਸਕਦਾ। ਤੇ ਇਹ ਮੁਰੱਬਾ ਕਿੰਨਾ ਜ਼ਿਆਦਾ tasty ਹੈ, ਇਹ ਜਦੋਂ ਤੁਸੀਂ ਬਣਾ ਕੇ ਖਾਧਾ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ। ਆਪਾਂ ਲਏ ਜੀ ਇੱਥੇ ਅੱਧਾ ਕਿਲੋ ਔਲੇ, ਤੇ ਔਲਿਆਂ ਦੇ ਉੱਪਰ ਕੋਈ ਨਿਸ਼ਾਨ ਨਾ ਹੋਵੇ, ਪਰ ਜੇ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਵੀ ਔਲਾ ਕੋਈ ਦਾਗੀ ਹੈ ਤਾਂ ਉਹਨੂੰ ਤੁਸੀਂ ਕੱਟ ਕੇ ਪਹਿਲਾਂ ਹੀ ਉਤਾਰ ਦਿਓ, ਕਿਉਂਕਿ ਰਸ ਇਹਨਾਂ ਦੇ ਅੰਦਰ ਤੱਕ ਜਾਣਾ, ਇਸ ਲਈ ਵਿੱਚ ਖਰਾਬ ਔਲਾ ਨਹੀਂ ਹੋਣਾ ਚਾਹੀਦਾ। ਔਲੇ ਦਾ ਮੁਰੱਬਾ ਪਾਉਣ ਲਈ ਤੁਸੀਂ ਕਿਸੇ ਵੀ ਖੁੱਲ੍ਹੇ ਜਿਹੇ ਭਾਂਡੇ ਵਿੱਚ, ਕੋਈ ਟੋਪੀਆ ਹੋਵੇ ਜਾਂ ਕੜਾਹੀ ਹੋਵੇ, ਕਾਫੀ ਸਾਰਾ ਪਾਣੀ ਗਰਮ ਰੱਖ ਦਿਓ। ਜਦੋਂ ਹੀ ਪਾਣੀ ਚੰਗੀ ਤਰ੍ਹਾਂ ਉਬਾਲੇ ਲੈਣ ਲੱਗ ਗਿਆ ਤਾਂ ਉਹਦੇ ਉੱਪਰ ਤੁਸੀਂ ਕੋਈ ਛਲਨੀ ਰੱਖ ਦਿਓ ਤੇ ਵਿੱਚ ਸਾਰੇ ਔਲੇ ਪਾ ਦਿਓ। ਇਹਨਾਂ ਨੂੰ ਧੋ ਕੇ ਆਪਾਂ ਪਹਿਲਾਂ ਹੀ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ। ਸਾਰੇ ਔਲਿਆਂ ਨੂੰ ਛਲਨੀ ਵਿੱਚ ਰੱਖ ਕੇ ਕਿਸੇ ਵੀ ਚੀਜ਼ ਨਾਲ ਢੱਕ ਦਿਓ ਤੇ 10 ਮਿੰਟਾਂ ਲਈ ਇਹਨੂੰ ਮੀਡੀਅਮ ਫਲੇਮ ਤੇ ਪੱਕਣ ਦਿਓ। 10 ਮਿੰਟਾਂ ਦੇ ਵਿੱਚ ਹੀ ਇਹ ਮੁਰੱਬੇ ਲਈ ਬਿਲਕੁਲ ਤਿਆਰ ਹੋ ਜਾਣਗੇ, ਕਿਉਂਕਿ ਆਪਾਂ ਇਹਨਾਂ ਨੂੰ ਇੰਨਾ ਵੀ ਨਹੀਂ ਪਕਾਉਣਾ ਕਿ ਇਹ ਆਪਣੇ ਆਪ ਹੀ ਖੁੱਲ੍ਹ ਜਾਣ। ਕੋਈ ਵੀ ਚਾਕੂ ਵਗੈਰਾ ਲੈ ਕੇ ਤੁਸੀਂ ਹਲਕਾ ਜਿਹਾ ਟੱਕ ਲਗਾ ਕੇ ਦੇਖ ਲਿਓ, ਜੇ ਅੰਦਰ ਤੱਕ ਜਾ ਰਿਹਾ ਤਾਂ ਬਸ ਤੁਸੀਂ ਉੱਥੇ ਹੀ ਇਹਨਾਂ ਨੂੰ ਉਤਾਰ ਲੈਣਾ। ਫਿਰ ਇੱਕ ਛੰਨੀ ਵਿੱਚ ਪਾ ਕੇ ਸਾਈਡ ਤੇ ਰੱਖ ਦਿਓ ਤੇ ਇਹਨਾਂ ਨੂੰ ਠੰਡੇ ਹੋਣ ਦਿਓ। ਉਸ ਤੋਂ ਬਾਅਦ ਜੀ ਆਪਣੇ ਔਲੇ ਦੇਖੋ ਬਣ ਕੇ ਤਿਆਰ ਹੋ ਗਏ। ਸਾਲੋਂ ਸਾਲ ਚੱਲੂਗਾ ਇਹ ਔਲੇ ਦਾ ਅਚਾਰ, ਖਾ ਖਾ ਕੇ ਤੁਹਾਡਾ ਮਨ ਭਰ ਜੂਗਾ, ਪਰ ਇਹਦੇ ਟੇਸਟ ਵਿੱਚ ਕੋਈ ਫਰਕ ਨਹੀਂ ਪੈਣਾ। ਉਸ ਤੋਂ ਬਾਅਦ ਤੁਸੀਂ ਕੋਈ ਵੀ ਫੋਕ ਲੈ ਲਿਓ ਜਾਂ ਟੁੱਥਪਿਕ ਲੈ ਲਿਓ, ਉਹਦੇ ਨਾਲ ਇਹਦੇ ਵਿੱਚ ਇਸ ਤਰੀਕੇ ਨਾਲ ਸੁਰਾਖ ਜਿਹੇ ਬਣਾਉਂਦੇ ਜਾਇਓ ਤਾਂ ਕਿ ਰਸ ਹੈ ਜਿਹੜਾ ਇਹਦੇ ਅੰਦਰ ਤੱਕ ਚਲਾ ਜਾਵੇ। ਤੇ ਆਪਾਂ ਨਾ ਗੁੜ ਵਰਤਿਆ ਨਾ ਖੰਡ ਵਰਤੀ ਹੈ, ਅੱਜ ਆਪਾਂ ਵਰਤਾਂਗੇ ਮਿਸ਼ਰੀ। 600 ਗ੍ਰਾਮ ਲਈ ਹੈ ਜੀ ਆਪਾਂ ਮਿਸ਼ਰੀ, ਕਿਉਂਕਿ ਮਿਸ਼ਰੀ ਦੀ ਮਿਠਾਸ ਖੰਡ ਜਿੰਨੀ ਸਟਰੋਂਗ ਨਹੀਂ ਹੁੰਦੀ, ਇਸ ਲਈ ਆਪਾਂ ਇਹ ਔਲਿਆਂ ਤੋਂ 100 ਗ੍ਰਾਮ ਜ਼ਿਆਦਾ ਪਾਈ ਹੈ। ਪਰ ਜੇ ਖੰਡ ਪਾਉਂਗੇ ਬਰਾਬਰ ਵੀ ਪਾ ਸਕਦੇ ਹੋ ਤੇ ਇਦੋਂ 100 ਗ੍ਰਾਮ ਘੱਟ ਵੀ ਪਾ ਸਕਦੇ ਹੋ। ਮਿੱਠਾ ਆਪਣੇ ਹਿਸਾਬ ਨਾਲ ਰੱਖਿਓ। ਉਸ ਤੋਂ ਬਾਅਦ ਜੀ ਆਪਾਂ ਵਿੱਚ ਪਾਤੇ ਔਲੇ, ਤੇ ਪਰ ਆਪਾਂ ਇਹਨਾਂ ਨੂੰ ਹੌਲੀ ਹੌਲੀ ਮਿਕਸ ਕਰਾਂਗੇ, ਕਿਉਂਕਿ ਜਦੋਂ ਤੱਕ ਇਹ ਮੁਰੱਬਾ ਤਿਆਰ ਹੋਊਗਾ ਤੇ ਇਹ ਖੁੱਲ੍ਹਣੇ ਨਹੀਂ ਚਾਹੀਦੇ, ਫਿਰ ਹੀ ਦੇਖਣ ਵਿੱਚ ਵਧੀਆ ਲੱਗੂਗਾ। ਤੇ ਫਿਰ ਇਹਦੇ ਵਿੱਚ 2 ਵੱਡੇ ਸਪੂਨ ਭਰ ਕੇ ਆਪਾਂ ਪਾਣੀ ਦੇ ਪਾਇਆ। ਗੈਸ ਦੀ ਫਲੇਮ ਇੱਥੇ ਬਿਲਕੁਲ ਸਲੋ ਰੱਖਿਓ, ਹੌਲੀ ਹੌਲੀ ਮਿਕਸ ਕਰਦੇ ਜਾਇਓ। ਬਹੁਤ ਹੀ ਮਜ਼ੇਦਾਰ ਤੇ ਬਹੁਤ ਹੀ ਵਧੀਆ ਕਲਰ ਦਊਗਾ ਇਹ ਮੁਰੱਬਾ। ਇਸ ਤਰੀਕੇ ਨਾਲ ਪਾਉਂਗੇ ਤਾਂ ਬਾਰ-ਬਾਰ ਪਾਇਆ ਕਰੋਗੇ। ਔਲੇ ਦਾ ਸੀਜ਼ਨ ਹੁਣ ਜਾ ਹੀ ਰਿਹਾ, ਪਰ ਜਿਹੜੇ ਇਸ ਟਾਈਮ ਤੇ ਔਲੇ ਮਿਲ ਰਹੇ ਨੇ ਉਹ ਮੁਰੱਬਾ ਪਾਉਣ ਲਈ ਬਹੁਤ ਜ਼ਿਆਦਾ ਵਧੀਆ ਨੇ, ਕਿਉਂਕਿ ਉਹਨਾਂ ਦਾ ਜਿਹੜਾ ਕਲਰ ਹੈ ਉਹ ਹਲਕਾ ਪੀਲਾ ਜਿਹਾ, ਮਤਲਬ ਉਹ ਪੱਕੇ ਹੋਏ ਹੈ। ਜ਼ਿਆਦਾ ਹਰੇ ਰੰਗ 'ਚ ਕੱਚੇ ਔਲਿਆਂ ਦਾ ਮੁਰੱਬਾ ਪਾਵਾਂਗੇ ਤਾਂ ਉਹ ਇੰਨਾ ਵਧੀਆ ਨਹੀਂ ਬਣਦਾ। ਇਸ ਲਈ ਹੁਣ ਝਟਪਟ ਖਰੀਦ ਕੇ ਜਲਦੀ ਜਲਦੀ ਮੁਰੱਬਾ ਬਣਾ ਕੇ ਰੱਖ ਲਓ।
ਇੱਥੇ ਔਲਿਆਂ ਨੂੰ ਪੱਕਦੇ ਨੂੰ 15 ਤੋਂ 20 ਮਿੰਟ ਹੋ ਚੁੱਕੇ ਨੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖੀ ਹੋਈ ਹੈ। ਫਿਰ ਆਪਾਂ 20-25 ਧਾਗੇ ਇਹਦੇ ਵਿੱਚ ਪਾਵਾਂਗੇ ਕੇਸਰ ਦੇ। ਕੇਸਰ ਨਾਲ ਇਹਦਾ ਰੰਗ ਬੜਾ ਹੀ ਵਧੀਆ ਆਊਗਾ ਤੇ ਬਾਕੀ ਇਹਦੇ ਵਿੱਚ ਹਲਕਾ ਜਿਹਾ ਕੇਸਰ ਆਪਣਾ ਟੇਸਟ ਵੀ ਦੇਊਗਾ। ਹੌਲੀ ਹੌਲੀ ਮਿਕਸ ਕਰਦੇ ਗਏ, ਨਾਲ ਨਾਲ ਪਕਾਉਂਦੇ ਗਏ। ਮਿਸ਼ਰੀ ਵਿੱਚ ਔਲੇ ਪਾਉਣ ਤੋਂ ਬਾਅਦ ਤੁਸੀਂ ਇਹ ਗੱਲ ਦਾ ਧਿਆਨ ਰੱਖਿਓ, ਮੁਰੱਬਾ 40 ਤੋਂ 45 ਮਿੰਟਾਂ ਵਿੱਚ ਬਣ ਕੇ ਤਿਆਰ ਹੋਊਗਾ। ਗੈਸ ਦੀ ਫਲੇਮ ਫੁੱਲ ਤੁਸੀਂ ਬਿਲਕੁਲ ਕਿਤੇ ਵੀ ਨਹੀਂ ਕਰਨੀ, ਸਲੋ ਫਲੇਮ ਤੇ ਪਕਾਉਂਦੇ ਜਾਇਓ। ਜੇ ਕਿਤੇ ਤੁਹਾਨੂੰ ਲੱਗੇ ਤੁਸੀਂ ਮੀਡੀਅਮ ਤੇ ਕਰ ਸਕਦੇ ਹੋ। ਉਸ ਤੋਂ ਬਾਅਦ ਤਿੰਨ ਚਾਰ ਲਈਆਂ ਇਲਾਇਚੀਆਂ, ਚੰਗੀ ਤਰ੍ਹਾਂ ਉਹਨਾਂ ਨੂੰ ਆਪਾਂ ਕੁੱਟ ਲਿਆ ਤੇ ਛਿਲਕੇ ਸਮੇਤ ਹੀ ਔਲੇ ਦੇ ਵਿੱਚ ਪਾਤਾ ਤੇ ਇਹਦਾ ਬੜਾ ਹੀ ਵਧੀਆ ਵਿੱਚ ਟੇਸਟ ਆਉਂਦਾ। ਮਿਕਸ ਕਰਨ ਤੋਂ ਬਾਅਦ ਲਗਾਤਾਰ ਹੀ ਆਪਾਂ ਪਕਾਉਂਦੇ ਗਏ। ਜਦੋਂ ਹੀ ਆਪਣਾ ਔਲਾ ਬਿਲਕੁਲ ਪੱਕ ਕੇ ਤਿਆਰ ਹੋ ਗਿਆ, ਇੱਥੇ ਤੁਸੀਂ ਧਿਆਨ ਰੱਖਣਾ ਇਹਦੀ ਚਾਸ਼ਨੀ ਨਾ ਜ਼ਿਆਦਾ ਗਾੜ੍ਹੀ ਹੋਵੇ ਤੇ ਨਾ ਜ਼ਿਆਦਾ ਪਤਲੀ ਹੋਵੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਕਾਲਾ ਨਮਕ, ਬਿਲਕੁਲ ਥੋੜ੍ਹਾ ਜਿਹਾ ਪਾਇਆ, ਗੱਲ ਧਿਆਨ ਰੱਖਿਓ। ਚੁਟਕੀ ਭਰ ਪਾਈ ਹੈ ਦੇਗੀ ਮਿਰਚ, ਹਲਕਾ ਜਿਹਾ ਵਧੀਆ ਕਲਰ ਦਊਗੀ, ਥੋੜ੍ਹਾ ਜਿਹਾ ਤਿੱਖਾਪਨ ਵੀ ਦੇਊਗੀ। ਇਹ ਥੋੜ੍ਹੀਆਂ ਥੋੜ੍ਹੀਆਂ ਦੋ ਕੁ ਚੀਜ਼ਾਂ ਪਾਉਣ ਨਾਲ ਹੀ ਜਿਹੜਾ ਔਲਾ ਉਹ ਕਿਤੇ ਜ਼ਿਆਦਾ ਮਜ਼ੇਦਾਰ ਤੇ ਚਟਪਟਾ ਜਿਹਾ ਬਣ ਜੂਗਾ। ਉਸ ਤੋਂ ਬਾਅਦ ਦੇਖੋ ਜੀ, ਇਹ ਬਣ ਕੇ ਜਦੋਂ ਤਿਆਰ ਹੋ ਗਿਆ ਤਾਂ ਆਪਾਂ ਇਹਦੀ ਚਾਸ਼ਨੀ ਦੇਖੋ ਇਸ ਤਰੀਕੇ ਦੀ ਬਣ ਕੇ ਤਿਆਰ ਹੋ ਗਈ। ਚਿਪਚਿਪਾਹਟ ਹੈ ਇਹਦੇ ਵਿੱਚ ਪੂਰੀ, ਜਿਵੇਂ ਕਿ ਆਪਾਂ ਸ਼ਹਿਦ ਥੋੜ੍ਹਾ ਜਿਹਾ ਜ਼ਿਆਦਾ ਹੀ ਗਾੜ੍ਹਾ ਹੁੰਦਾ, ਉਸ ਤਰੀਕੇ ਦਾ ਨਹੀਂ ਰੱਖਣਾ, ਜਿਵੇਂ ਤੁਹਾਨੂੰ ਦਿਖਾ ਰਹੇ ਹਾਂ ਤੁਸੀਂ ਦੇਖ ਲਿਓ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਲਾਸਟ ਤੇ ਬਿਲਕੁਲ ਗੈਸ ਬੰਦ ਕਰਕੇ ਥੋੜ੍ਹਾ ਜਿਹਾ ਪਾਇਆ ਅਦਰਕ ਪਾਊਡਰ, ਪਰ ਇਹ ਤੁਹਾਡਾ ਬਿਲਕੁਲ ਮਰਜ਼ੀ ਤੇ ਹੈ, ਜੇ ਤੁਹਾਨੂੰ ਅਦਰਕ ਦਾ ਟੇਸਟ ਪਸੰਦ ਹੈ ਤੁਸੀਂ ਤਾਂ ਪਾਇਓ, ਨਹੀਂ ਇਹਨੂੰ ਸਕਿੱਪ ਕਰ ਦਿਓ। ਫਿਰ ਇਹਨੂੰ ਜੀ ਆਪਾਂ ਢੱਕਤਾ ਤੇ ਇਹਨੂੰ ਹੁਣ ਆਪਾਂ 1 ਘੰਟੇ ਬਾਅਦ ਦੇਖਾਂਗੇ। ਤੇ ਦੇਖੋ ਜਦੋਂ ਹੀ ਇਹ ਚੰਗੀ ਤਰ੍ਹਾਂ ਠੰਡਾ ਹੋ ਗਿਆ, ਕਿੰਨਾ ਵਧੀਆ ਇਹਨੇ ਕਲਰ ਦਿੱਤਾ ਤੇ ਕਿੰਨਾ ਵਧੀਆ ਬਣ ਕੇ ਇਹ ਤਿਆਰ ਹੋ ਗਿਆ। ਕੋਈ ਵੀ ਪੀਸ ਹੈ ਜਿਹੜਾ ਇਹਦਾ ਖੁੱਲਿਆ ਨਹੀਂ, ਉਸੇ ਤਰ੍ਹਾਂ ਹੀ ਪਿਆ। ਜਿੰਨਾ ਵੀ ਕੜਾਈ ਵਿੱਚ ਤੁਹਾਨੂੰ ਰਸ ਦਿਸ ਰਿਹਾ, ਹੌਲੀ ਹੌਲੀ ਇਹਨੇ ਆਪਣੇ ਆਪ ਹੀ ਔਲਿਆਂ ਦੇ ਅੰਦਰ ਚਲੇ ਜਾਣਾ। ਆਪਾਂ ਇਹਨੂੰ ਇੱਕ ਡੋਂਗੇ ਵਿੱਚ ਕੱਢ ਕੇ 3 ਦਿਨਾਂ ਲਈ ਰੈਸਟ ਤੇ ਰੱਖਿਆ ਸੀ। ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਵੀ ਕਿੰਨਾ ਜ਼ਿਆਦਾ ਰਸ ਇਹਦੇ ਅੰਦਰ ਭਰ ਗਿਆ। ਤੇ ਬਾਕੀ ਜਦੋਂ ਲੰਬੇ ਟਾਈਮ ਲਈ ਇਹ ਕੱਚ ਦੇ ਜਾਰ ਵਿੱਚ ਪਿਆ ਰਹੂ ਤਾਂ ਇਹਨੇ ਸਾਰੇ ਰਸ ਨੂੰ ਆਪਣੇ ਅੰਦਰ ਹੀ ਸਮੇਟ ਲੈਣਾ ਤੇ ਔਲੇ ਫੁੱਲ ਕੇ ਕਾਫੀ ਜ਼ਿਆਦਾ ਸਾਈਜ਼ ਵਿੱਚ ਵੱਡੇ ਹੋ ਜਾਣਗੇ। ਤੇ ਦੇਖੋ ਜੀ, ਇਹ ਉਸੇ ਦਿਨ ਹੀ ਕਿੰਨੇ ਜ਼ਿਆਦਾ ਜੂਸੀ ਸੀਗਾ, ਬਹੁਤ ਜ਼ਿਆਦਾ ਮਜ਼ੇਦਾਰ ਬਣਿਆ, ਰਸ ਇਹਦੇ ਅੰਦਰ ਤੱਕ ਚਲਾ ਗਿਆ, ਕਿੰਨੇ ਜ਼ਿਆਦਾ ਸੌਫਟ ਬਣ ਗਏ ਤੁਸੀਂ ਦੇਖ ਹੀ ਰਹੇ ਹੋ। ਉਸ ਤੋਂ ਬਾਅਦ ਜੀ ਇਹਨਾਂ ਨੂੰ ਢੱਕ ਕੇ ਆਪਾਂ 3 ਦਿਨਾਂ ਲਈ ਰੱਖਤਾ ਸੀ ਤੇ ਇਹਨੇ ਕਾਫੀ ਰਸ ਅੰਦਰ ਸਮੇਟ ਲਿਆ। ਚਾਸ਼ਨੀ ਬਿਲਕੁਲ ਸਹੀ ਬਣੀ ਹੈ, ਨਾ ਜ਼ਿਆਦਾ ਗਾੜ੍ਹੀ ਨਾ ਜ਼ਿਆਦਾ ਪਤਲੀ, ਅੱਧੀ ਕੁ ਤਾਰ ਦੀ ਚਾਸ਼ਨੀ ਤਿਆਰ ਹੋਈ ਹੈ ਮਤਲਬ। ਉਸ ਤੋਂ ਬਾਅਦ ਇਹਨੂੰ ਆਪਾਂ ਢੱਕ ਕੇ ਰੱਖਤਾ ਸੀ ਤੇ 3 ਦਿਨਾਂ ਬਾਅਦ ਦੀ ਇਹ ਵੀਡੀਓ ਹੈ। ਦੇਖੋ ਕਾਫੀ ਜ਼ਿਆਦਾ ਰਸ ਹੈ ਜਿਹੜਾ ਘਟ ਗਿਆ ਤੇ ਇਹ ਔਲਿਆਂ ਦੇ ਅੰਦਰ ਚਲਾ ਗਿਆ। ਜਿਵੇਂ ਜਿਵੇਂ ਲੰਬੀ ਦੇਰ ਰੱਖੋਗੇ ਆਪਣੇ ਆਪ ਹੀ tasty ਹੁੰਦੇ ਜਾਣਗੇ। ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਣਾ ਕੇ ਜ਼ਰੂਰ ਖਾਇਓ। ਧੰਨਵਾਦ।